ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਗਾਂਧੀ ਪਰਿਵਾਰ ਦੇ ਜਵਾਈ ਤੇ ਪ੍ਰਿਯੰਕਾ ਗਾਂਧੀ ਦੇ ਪਤੀ ਰੌਬਰਟ ਵਾਡਰਾ ਅੱਜ ਪੰਚਕੂਲਾ ਦੇ ਸ਼੍ਰੀ ਨਾਡਾ ਸਾਹਿਬ ਗੁਰਦੁਆਰੇ ਪਹੁੰਚੇ ਨੇ ਜਿੱਥੇ ਕੀ ਉਹ ਨਤਮਸਤਕ ਹੋਏ ਨੇ ਅਤੇ ਲੰਗਰ ਹਾਲ ਦੇ ਵਿੱਚ ਸੇਵਾ ਵੀ ਕੀਤੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਰੌਬਰਟ ਵਾਡਰਾ ਚਰਚਾ ਦੇ ਵਿੱਚ ਬਣੇ ਹੋਏ ਨੇ ਕਿਉਂਕਿ ਬੀਤੇ ਦਿਨੀ ED ਵੱਲੋਂ ਚਾਰਟ ਸ਼ੀਟ ਦੇ ਵਿੱਚ ਇੱਕ ਦਾਵਾ ਕੀਤਾ ਗਿਆ ਸੀ ਕਿ ਕਾਂਗਰਸ ਸੰਸਦ ਪ੍ਰਿੰਕਾ ਗਾਂਧੀ ਦੇ ਪਤੀ ਰੋਬਰਟ ਵਾਧਰਾ ਨੇ 58 ਕਰੋੜ ਰੁਪਏ ਅवैध ਰੂਪ ਦੇ ਵਿੱਚ ਕਮਾਏ ਹੋਏ ਨੇ ਮਤਲਬ ਕਿ ਨਜਾਇਜ਼ ਕਮਾਈ ਜਿਹੜੀ 58 ਕਰੋੜ ਰੁਪਏ ਦੀ ਕੀਤੀ ਹੋਈ ਹੈ ਉਹਨਾਂ ਦਾ ਕਹਿਣਾ ਸੀ ਕਿ ਇਸ ਰਕਮ ਦਾ ਇਸਤੇਮਾਲ ਪ੍ਰਾਪਰਟੀ ਖਰੀਦਣ ਅਤੇ ਇਨਵੈਸਟਮੈਂਟ ਦੇ ਵਿੱਚ ਕੀਤਾ ਹੋਇਆ ਨਾਲ ਹੀ ਉਹਨਾਂ ਨੇ ਆਪਣੇ ਗਰੁੱਪ ਦੀ ਕਈ ਕੰਪਨੀਆਂ ਨੂੰ ਲੋਨ ਵੀ ਦਿੱਤਾ ਹੈ ਅਤੇ ਉਹਨਾਂ ਦੇ ਕਰਜ਼ਾ ਚੁਕਾਣ ਦੇ ਵਿੱਚ ਵੀ ਮਦਦ ਕੀਤੀ ਹੈ ਤਾਥੇ ਕਿਹਾ ਜਾ ਰਿਹਾ ਹੈ ਕਿ ਰੌਬਰਟ ਵਾਡਰਾ ਉਸ ਤੋਂ ਬਾਅਦ ਧਾਰਮਿਕ ਜਿਹੜੀ ਕਿ ਯਾਤਰਾ ਤੇ ਨਿਕਲ ਚੁਕੇ ਨੇ ਤਾਂ ਉੱਥੇ ਹੀ ਸਭ ਤੋਂ ਪਹਿਲਾਂ ਗੁਰਦੁਆਰਾ ਨਾਡਾ ਸਾਹਿਬ ਵਿਖੇ ਨਤਮਸਤਕ ਹੋਏ ਨੇ ਗੁਰੂ ਘਰ ਪਹੁੰਚ ਕੇ ਰੌਬਰਟ ਵਾਡਰਾ ਨੇ ਲੰਗਰ ਹਾਲ ਦੇ ਵਿੱਚ ਪਹੁੰਚ ਕੇ ਸੇਵਾ ਕੀਤੀ ਅਤੇ ਸੰਗਤ ਨੂੰ ਆਪਣੇ ਹੱਥਾਂ ਦੇ ਨਾਲ ਪ੍ਰਸ਼ਾਦ ਦਿੱਤਾ how they have misused that there's no voters in a in a building and there's an, just one person staying there but there are 80 people voting there so we have actual proof in you know in areas that even if we've lost one constituency but they, if we worked as hard and we can find 25 we'll know that even the prime minister won he didn't win in a certain area so this is a very good start because the whole country is clearly listening to him, hearing him, and they are absorbing it and they know that there is a problem here. And if we do not work on it, we will never be able to move these people who are not winning. They're voting, they're voting, they're voting, they're ਉਹ ਜੋ ਵੀ ਉਸ ਦਾ ਆਏ ਕ੍ਰੈਡਿਟ ਹੋਣਾ ਚਾਹੀਏ ਲੋਕੋ ਕੇ ਲਿਏ ਰਾਈਟ ਬਹੁਤ ਜ਼ਰੂਰੀ ਹੈ ਦੈਟਸ ਇੰਪੋਰਟੈਂਟ ਪਲੀਜ਼ ਬਕੀ ਲੋ ਯਾ ਹੀ ਇਸ ਵਰਕਿੰਗ ਵੈਰੀ ਹੈ ਆਈ ਕੈਨ ਸੀ ਦੈ ਯਾਤਰਾ ਸੀ ਨਾ ਹਾਂ ਜੀ ਬਾਵਲੀ ਯਾਤਰਾ ਸੀ ਹਾਂ ਜੀ ਸਰ ਨਸ਼ੀਰ ਵੀ ਆਰ ਲਿਸਨਿੰਗ ਥੈਟ ਦੇ ਆਰ ਐਡਜਸਟਡ ਕੈਨ ਵਾਹੇ ਗੁਰੂ ਵਾਹੇ ਗੁਰੂ ਵਾਹੇ ਆਹੇ ਗੁਰੂ ਗਾਂਧੀ ਪਰਿਵਾਰ ਦੇ ਜਵਾਈ ਤੇ ਪ੍ਰਿਯੰਕਾ ਗਾਂਧੀ ਦੇ ਪਤੀ ਰੌਬਰਟ ਵਾਡਰਾ ਅੱਜ ਪੰਚਕੂਲਾ ਦੇ ਸ਼੍ਰੀ ਨਾਡਾ ਸਾਹਿਬ ਗੁਰਦੁਆਰੇ ਪਹੁੰਚੇ ਨੇ ਜਿੱਥੇ ਕੀ ਉਹ ਨਤਮਸਤਕ ਹੋਏ ਨੇ ਅਤੇ ਲੰਗਰ ਹਾਲ ਦੇ ਵਿੱਚ ਸੇਵਾ ਵੀ ਕੀਤੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਰੌਬਰਟ ਵਾਡਰਾ ਚਰਚਾ ਦੇ ਵਿੱਚ ਬਣੇ ਹੋਏ ਨੇ ਕਿਉਂਕਿ ਬੀਤੇ ਦਿਨੀ ED ਵੱਲੋਂ ਚਾਰਟ ਸ਼ੀਟ ਦੇ ਵਿੱਚ ਇੱਕ ਦਾਵਾ ਕੀਤਾ ਗਿਆ ਸੀ ਕਿ ਕਾਂਗਰਸ ਸੰਸਦ ਪ੍ਰਿੰਕਾ ਗਾਂਧੀ ਦੇ ਪਤੀ ਰੌਬਰਟ ਵਾਧਰਾ ਨੇ 58 ਕਰੋੜ ਰੁਪਏ ਅवैध ਰੂਪ ਦੇ ਵਿੱਚ ਕਮਾਏ ਹੋਏ ਨੇ ਮਤਲਬ ਕਿ ਨਜਾਇਜ਼ ਕਮਾਈ ਜਿਹੜੀ 58 ਕਰੋੜ ਰੁਪਏ ਦੀ ਕੀਤੀ ਹੋਈ ਹੈ ਉਹਨਾਂ ਦਾ ਕਹਿਣਾ ਸੀ ਕਿ ਇਸ ਰਕਮ ਦਾ ਇਸਤੇਮਾਲ ਪ੍ਰਾਪਰਟੀ ਖਰੀਦਣ ਅਤੇ ਇਨਵੈਸਟਮੈਂਟ ਦੇ ਵਿੱਚ ਕੀਤਾ ਹੋਇਆ ਨਾਲ ਹੀ ਉਹਨਾਂ ਨੇ ਆਪਣੇ ਗਰੁੱਪ ਦੀ ਕਈ ਕੰਪਨੀਆਂ ਨੂੰ ਲੋਨ ਵੀ ਦਿੱਤਾ ਹੈ ਅਤੇ ਉਹਨਾਂ ਦੇ ਕਰਜ਼ਾ ਚੁਕਾਣ ਦੇ ਵਿੱਚ ਵੀ ਮਦਦ ਕੀਤੀ ਹੈ ਤਾਥੇ ਕਿਹਾ ਜਾ ਰਿਹਾ ਹੈ ਕਿ ਰੌਬਰਟ ਵਾਡਰਾ ਉਸ ਤੋਂ ਬਾਅਦ ਧਾਰਮਿਕ ਜਿਹੜੀ ਕਿ ਯਾਤਰਾ ਤੇ ਨਿਕਲ ਚੁਕੇ ਨੇ ਤਾਂ ਉੱਥੇ ਹੀ ਸਭ ਤੋਂ ਪਹਿਲਾਂ ਗੁਰਦੁਆਰਾ ਨਾਡਾ ਸਾਹਿਬ ਵਿਖੇ ਨਤਮਸਤਕ ਹੋਏ ਨੇ ਗੁਰੂ ਘਰ ਪਹੁੰਚ ਕੇ ਰੌਬਰਟ ਵਾਡਰਾ ਨੇ ਲੰਗਰ ਹਾਲ ਦੇ ਵਿੱਚ ਪਹੁੰਚ ਕੇ ਸੇਵਾ ਕੀਤੀ ਅਤੇ ਸੰਗਤ ਨੂੰ ਆਪਣੇ ਹੱਥਾਂ ਦੇ ਨਾਲ ਪ੍ਰਸ਼ਾਦ ਦਿੱਤਾ how they misused that there's no voters in a in a building and there's an, just one person staying there but there are 80 people voting there so we have actual proof in you know in areas that even if we've lost one constituency but they, if we worked as hard and we can find 25 we'll know that even the prime minister won he didn't win in a certain area so this is a very good start because the whole country is clearly listening to him hearing him and they're absorbing it and they know that there's a problem here and if we do not work on it we will never be able to move these people who are not winning ਉਹ ਲੋ ਵੀ ਉਸ ਦਾ ਆਇਆ ਕ੍ਰੈਡਿਟ ਹੋਣਾ ਚਾਹੀਏ ਲੋਕੋ ਕੇ ਲਿਏ ਬਹੁਤ ਜ਼ਰੂਰੀ ਹੈ ਦੈਟ ਇਜ਼ ਇੰਪੋਰਟੈਂਟ ਹੀ ਇਜ਼ ਵਰਕਿੰਗ ਅ ਲੋਟ ਯਾ ਹੀ ਇਜ਼ ਵਰਕਿੰਗ ਵੈਰੀ ਹਾਰ ਆਈ ਕੈਨ ਸੀ ਯਾਤਰਾ ਸੀ ਨਾ ਹਾਂ ਜੀ ਕਮਾਲ ਦੀ ਯਾਤਰਾ ਸੀ ਹਾਂ ਜੀ ਸਰ ਦੇ ਸ਼ੀਜ਼ ਵੀ ਆਰ ਲਿਸਨਿੰਗ ਦੇ ਆਰ ਦੇ ਆਡਜਸਟਡ ਕੈਨ ਵਾਹੇ ਗੁਰੂ ਵਾਹੇ ਗੁਰੂ ਵਾਹੇ ਗਾਂਧੀ ਪਰਿਵਾਰ ਦੇ ਜਵਾਈ ਤੇ ਪ੍ਰਿਯੰਕਾ ਗਾਂਧੀ ਦੇ ਪਤੀ ਰੌਬਰਟ ਵਾਡਰਾ ਅੱਜ ਪੰਚਕੂਲਾ ਦੇ ਸ਼੍ਰੀ ਨਾਡਾ ਸਾਹਿਬ ਗੁਰਦੁਆਰੇ ਪਹੁੰਚੇ ਨੇ ਜਿੱਥੇ ਕੀ ਉਹ ਨਤਮਸਤਕ ਹੋਏ ਨੇ ਅਤੇ ਲੰਗਰ ਹਾਲ ਦੇ ਵਿੱਚ ਸੇਵਾ ਵੀ ਕੀਤੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਰੌਬਰਟ ਵਾਡਰਾ ਚਰਚਾ ਦੇ ਵਿੱਚ ਬਣੇ ਹੋਏ ਨੇ ਕਿਉਂਕਿ ਬੀਤੇ ਦਿਨੀ ED ਵੱਲੋਂ ਚਾਰਟ ਸ਼ੀਟ ਦੇ ਵਿੱਚ ਇੱਕ ਦਾਵਾ ਕੀਤਾ ਗਿਆ ਸੀ ਕਿ ਕਾਂਗਰਸ ਸੰਸਦ ਪ੍ਰਿੰਕਾ ਗਾਂਧੀ ਦੇ ਪਤੀ ਰੌਬਰਟ ਵਾਧਰਾ ਨੇ 58 ਕਰੋੜ ਰੁਪਏ ਅवैध ਰੂਪ ਦੇ ਵਿੱਚ ਕਮਾਏ ਹੋਏ ਨੇ ਮਤਲਬ ਕਿ ਨਜਾਇਜ਼ ਕਮਾਈ ਜਿਹੜੀ 58 ਕਰੋੜ ਰੁਪਏ ਦੀ ਕੀਤੀ ਹੋਈ ਹੈ ਉਹਨਾਂ ਦਾ ਕਹਿਣਾ ਸੀ ਕਿ ਇਸ ਰਕਮ ਦਾ ਇਸਤੇਮਾਲ ਪ੍ਰਾਪਰਟੀ ਖਰੀਦਣ ਅਤੇ ਇਨਵੈਸਟਮੈਂਟ ਦੇ ਵਿੱਚ ਕੀਤਾ ਹੋਇਆ ਨਾਲ ਹੀ ਉਹਨਾਂ ਨੇ ਆਪਣੇ ਗਰੁੱਪ ਦੀ ਕਈ ਕੰਪਨੀਆਂ ਨੂੰ ਲੋਨ ਵੀ ਦਿੱਤਾ ਹੈ ਅਤੇ ਉਹਨਾਂ ਦੇ ਕਰਜ਼ਾ ਚੁਕਾਣ ਦੇ ਵਿੱਚ ਵੀ ਮਦਦ ਕੀਤੀ ਹੈ ਸਾਥੇ ਕਿਹਾ ਜਾ ਰਿਹਾ ਹੈ ਕਿ ਰੌਬਰਟ ਵਾਡਰਾ ਉਸ ਤੋਂ ਬਾਅਦ ਧਾਰਮਿਕ ਜਿਹੜੀ ਕਿ ਯਾਤਰਾ ਤੇ ਨਿਕਲ ਚੁੱਕੇ ਨੇ ਤਾਂ ਉੱਥੇ ਹੀ ਸਭ ਤੋਂ ਪਹਿਲਾਂ ਗੁਰਦੁਆਰਾ ਨਾਡਾ ਸਾਹਿਬ ਵਿਖੇ ਨਤਮਸਤਕ ਹੋਏ ਨੇ ਗੁਰੂ ਘਰ ਪਹੁੰਚ ਕੇ ਰੌਬਰਟ ਵਾਡਰਾ ਨੇ ਲੰਗਰ ਹਾਲ ਦੇ ਵਿੱਚ ਪਹੁੰਚ ਕੇ ਸੇਵਾ ਕੀਤੀ ਅਤੇ ਸੰਗਤ ਨੂੰ ਆਪਣੇ ਹੱਥਾਂ ਦੇ ਨਾਲ ਪ੍ਰਸ਼ਾਦ ਦਿੱਤਾ how they've misused that there's no voters in a in a building and there's an, just one person staying there but there are eighty people voting there. So we have actual proof. In you know, in areas that even if we've lost one constituency, but they, if we worked as hard and we can find twenty five, we'll know that even the Prime Minister won, he didn't win in a certain area. So this is a very good start because the whole country is clearly listening to him, hearing him, and they're absorbing it. And they know that there's a problem here. And if we do not work on it, we will never be able to move these people who are not winning. Vote and vote, and vote.

ਗਾਂਧੀ ਪਰਿਵਾਰ ਦੇ ਜਵਾਈ ਤੇ ਪ੍ਰਿਯੰਕਾ ਗਾਂਧੀ ਦੇ ਪਤੀ ਰੌਬਰਟ ਵਾਡਰਾ ਅੱਜ ਪੰਚਕੂਲਾ ਦੇ ਸ਼੍ਰੀ ਨਾਡਾ ਸਾਹਿਬ ਗੁਰਦੁਆਰੇ ਪਹੁੰਚੇ ਨੇ ਜਿੱਥੇ ਕੀ ਉਹ ਨਤਮਸਤਕ ਹੋਏ ਨੇ ਅਤੇ ਲੰਗਰ ਹਾਲ ਦੇ ਵਿੱਚ ਸੇਵਾ ਵੀ ਕੀਤੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਰੌਬਰਟ ਵਾਡਰਾ ਚਰਚਾ ਦੇ ਵਿੱਚ ਬਣੇ ਹੋਏ ਨੇ ਕਿ ਪਿਤੇ ਦਿਨੀ ED ਵੱਲੋਂ ਚਾਰਟ ਸ਼ੀਟ ਦੇ ਵਿੱਚ ਇੱਕ ਦਾਵਾ ਕੀਤਾ ਗਿਆ ਸੀ ਕਿ ਕਾਂਗਰਸ ਸੰਸਦ ਪ੍ਰਿੰਕਾ ਗਾਂਧੀ ਦੇ ਪਤੀ ਰੌਬਰਟ ਵਾਧਰਾ ਨੇ 58 ਕਰੋੜ ਰੁਪਏ ਅवैध ਰੂਪ ਦੇ ਵਿੱਚ ਕਮਾਏ ਹੋਏ ਨੇ ਮਤਲਬ ਕਿ ਨਜਾਇਜ਼ ਕਮਾਈ ਜਿਹੜੀ 58 ਕਰੋੜ ਰੁਪਏ ਦੀ ਕੀਤੀ ਹੋਈ ਹੈ ਉਹਨਾਂ ਦਾ ਕਹਿਣਾ ਸੀ ਕਿ ਇਸ ਰਕਮ ਦਾ ਇਸਤੇਮਾਲ ਪ੍ਰਾਪਰਟੀ ਖਰੀਦਣ ਅਤੇ ਇਨਵੈਸਟਮੈਂਟ ਦੇ ਵਿੱਚ ਕੀਤਾ ਹੋਇਆ ਨਾਲ ਹੀ ਉਹਨਾਂ ਨੇ ਆਪਣੇ ਗਰੁੱਪ ਦੀ ਕਈ ਕੰਪਨੀਆਂ ਨੂੰ ਲੋਨ ਵੀ ਦਿੱਤਾ ਹੈ ਅਤੇ ਉਹਨਾਂ ਦੇ ਕਰਜ਼ਾ ਚੁਕਾਨ ਦੇ ਵਿੱਚ ਵੀ ਮਦਦ ਕੀਤੀ ਹੈ ਤਾਥੇ ਕਿਹਾ ਜਾ ਰਿਹਾ ਹੈ ਕਿ ਰੌਬਰਟ ਵਾਡਰਾ ਉਸ ਤੋਂ ਬਾਅਦ ਧਾਰਮਿਕ ਜਿਹੜੀ ਕਿ ਯਾਤਰਾ ਤੇ ਨਿਕਲ ਚੁਕੇ ਨੇ ਤਾਂ ਉੱਥੇ ਹੀ ਸਭ ਤੋਂ ਪਹਿਲਾਂ ਗੁਰਦੁਆਰਾ ਨਾਡਾ ਸਾਹਿਬ ਵਿਖੇ ਨਤਮਸਤਕ ਹੋਏ ਨੇ ਗੁਰੂ ਘਰ ਪਹੁੰਚ ਕੇ ਰੌਬਰਟ ਵਾਡਰਾ ਨੇ ਲੰਗਰ ਹਾਲ ਦੇ ਵਿੱਚ ਪਹੁੰਚ ਕੇ ਸੇਵਾ ਕੀਤੀ ਅਤੇ ਸੰਗਤ ਨੂੰ ਆਪਣੇ ਹੱਥਾਂ ਦੇ ਨਾਲ ਪ੍ਰਸ਼ਾਦ ਦਿੱਤਾ How they misused that there's no voters in a in a building, and there's an, just one person staying there, but there are 80 people voting there. So we have actual proof in you know in areas that even if we've lost one constituency, but they, if we worked as hard and we can find 25, we'll know that even the prime minister won, he didn't win in a certain area. So this is a very good start because. The whole country is clearly listening him, hearing him, and they're absorbing it. And they know that there's a problem here. And if we do not work on it, we will never be able to move these people who are not winning. जो भी उसका आय क्रेडिट होना चाहिए लोगों के लिए बहुत जरूरी है दैट्स इंपोर्टेंट प्लीज बकीला या ही इज वर्किंग वेरी हार्ड आई कैन सी द यात्रा थी ना हां जी कमाल की यात्रा थी हां जी सर द शी इज व्हिच वी आर लिसनिंग दे हैव एडजस्टेड वाह गुरुओं वाह गुरुओं वाह ਗਾਂਧੀ ਪਰਿਵਾਰ ਦੇ ਜਵਾਈ ਤੇ ਪ੍ਰਿਯੰਕਾ ਗਾਂਧੀ ਦੇ ਪਤੀ ਰੌਬਰਟ ਵਾਡਰਾ ਅੱਜ ਪੰਚਕੂਲਾ ਦੇ ਸ਼੍ਰੀ ਨਾਡਾ ਸਾਹਿਬ ਗੁਰਦੁਆਰੇ ਪਹੁੰਚੇ ਨੇ ਜਿੱਥੇ ਕੀ ਉਹ ਨਤਮਸਤਕ ਹੋਏ ਨੇ ਅਤੇ ਲੰਗਰ ਹਾਲ ਦੇ ਵਿੱਚ ਸੇਵਾ ਵੀ ਕੀਤੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਰੌਬਰਟ ਵਾਡਰਾ ਚਰਚਾ ਦੇ ਵਿੱਚ ਬਣੇ ਹੋਏ ਨੇ ਕਿਉਂਕਿ ਬੀਤੇ ਦਿਨੀ ED ਵੱਲੋਂ ਚਾਰਟ ਸ਼ੀਟ ਦੇ ਵਿੱਚ ਇੱਕ ਦਾਵਾ ਕੀਤਾ ਗਿਆ ਸੀ ਕਿ ਕਾਂਗਰਸ ਸੰਸਦ ਪ੍ਰਿੰਕਾ ਗਾਂਧੀ ਦੇ ਪਤੀ ਰੌਬਰਟ ਵਾਡਰਾ ਨੇ 58 ਕਰੋੜ ਰੁਪਏ ਅवैध ਰੂਪ ਦੇ ਵਿੱਚ ਕਮਾਏ ਹੋਏ ਨੇ ਮਤਲਬ ਕਿ ਨਜਾਇਜ਼ ਕਮਾਈ ਜਿਹੜੀ 58 ਕਰੋੜ ਰੁਪਏ ਦੀ ਕੀਤੀ ਹੋਈ ਹੈ ਉਹਨਾਂ ਦਾ ਕਹਿਣਾ ਸੀ ਕਿ ਇਸ ਰਕਮ ਦਾ ਇਸਤੇਮਾਲ ਪ੍ਰਾਪਰਟੀ ਖਰੀਦਣ ਅਤੇ ਇਨਵੈਸਟਮੈਂਟ ਦੇ ਵਿੱਚ ਕੀਤਾ ਹੋਇਆ ਨਾਲ ਹੀ ਉਹਨਾਂ ਨੇ ਆਪਣੇ ਗਰੁੱਪ ਦੀ ਕਈ ਕੰਪਨੀਆਂ ਨੂੰ ਲੋਨ ਵੀ ਦਿੱਤਾ ਹੈ ਅਤੇ ਉਹਨਾਂ ਦੇ ਕਰਜ਼ਾ ਚੁਕਾਣ ਦੇ ਵਿੱਚ ਵੀ ਮਦਦ ਕੀਤੀ ਹੈ ਤਾਥੇ ਕਿਹਾ ਜਾ ਰਿਹਾ ਹੈ ਕਿ ਰੌਬਰਟ ਵਾਡਰਾ ਉਸ ਤੋਂ ਬਾਅਦ ਧਾਰਮਿਕ ਜਿਹੜੀ ਕਿ ਯਾਤਰਾ ਤੇ ਨਿਕਲ ਚੁਕੇ ਨੇ ਤਾਂ ਉੱਥੇ ਹੀ ਸਭ ਤੋਂ ਪਹਿਲਾਂ ਗੁਰਦੁਆਰਾ ਨਾਡਾ ਸਾਹਿਬ ਵਿਖੇ ਨਤਮਸਤਕ ਹੋਏ ਨੇ ਗੁਰੂ ਘਰ ਪਹੁੰਚ ਕੇ ਰੌਬਰਟ ਵਾਡਰਾ ਨੇ ਲੰਗਰ ਹਾਲ ਦੇ ਵਿੱਚ ਪਹੁੰਚ ਕੇ ਸੇਵਾ ਕੀਤੀ ਅਤੇ ਸੰਗਤ ਨੂੰ ਆਪਣੇ ਹੱਥਾਂ ਦੇ ਨਾਲ ਪ੍ਰਸ਼ਾਦ ਦਿੱਤਾ How they misused that there's no voters in a in a building, and there's an, just one person staying there, but there are 80 people voting there. So we have actual proof in you know in areas that even if we've lost one constituency, but they, if we worked as hard and we can find 25, we'll know that even the prime minister won. He didn't win in a certain area. So this is a very good start because. The whole country is clearly listening to him, hearing him, and they're absorbing it. And they know that there's a problem here. And if we do not work on it, we will never be able to remove these people who are not winning.